ਕੰਪਲੇਂਟ ਹੈ ਮੰਗ ਪੱਤਰ ਨਹੀਂ ਹੈ ਕਈ ਮੰਗ ਪੱਤਰ ਲਿਖੀ ਜਾਂਦੇ ਆ ਕੋਈ ਕਈ ਅਰਜ਼ੀ ਹੈ ਦਿਸ ਇਜ਼ ਅ ਰਿਟਰਨ ਕੰਪਲੇਂਟ ਔਰ ਇਹਦੇ ਤੇ ਮੈਂ ਲਿਖਿਆ ਕਿ ਇਹਦੇ ਤੇ ਸੁਪਰੀਮ ਕੋਰਟ ਦੀ ਜੱਜਮੈਂਟ ਹੈਗੀ ਆ ਇਸੇ ਤਰ੍ਹਾਂ ਦਾ ਜਿਹੜਾ ਕੇਸ ਸੀਗਾ ਲਲਿਤਾ ਕੁਮਾਰੀ ਵਰਸਸ ਉੱਤਰ ਪ੍ਰਦੇਸ਼ ਇਹ ਮੈਂ ਜ਼ੇਰਵਾ ਦਿੱਤਾ ਹੈ ਲਲਿਤਾ ਕੁਮਾਰੀ ਵਰਸਸ ਸਟੇਟ ਉੱਤਰ ਪ੍ਰਦੇਸ਼ 2012 ਦਾ ਹੈ ਇਹ ਸੁਪਰੀਮ ਕੋਰਟ ਨੇ ਫਿਰ ਕਹਿ ਕੇ ਦਖਲ ਅੰਦਾਜ਼ੀ ਕਰਕੇ ਐਫ ਆਈ ਆਰ ਦਰਜ ਕਰਾਈ ਪੁਲਿਸ ਪਰਚਾ ਨਹੀਂ ਦਰਜ ਕਰ ਰਹੀ ਸੀ ਹੁਣ ਨੌਜਵਾਨ ਦਾ ਸਾਥੀ ਸਾਡਾ ਸ਼ਹੀਦ ਹੋਇਆ ਹੀ ਹੋਇਆ ਉਹ ਕਿਹਨੇ ਮਾਰਿਆ ਉੱਥੇ 5000 ਦਾ ਪੁਲਿਸ ਮੁਲਾਜ਼ਮ ਹੈ 15 20000 ਉੱਥੇ ਕਿਸਾਨ ਬੈਠਾ ਹੈ ਬੰਦਾ ਕੌਣ ਮਾਰ ਗਿਆ ਇਸ ਸਾੜ ਦੇ ਵਿੱਚ ਆ ਕੇ ਉੱਥੇ ਕੋਈ ਬੰਦਾ ਤਾਂ ਵੜ ਹੀ ਨਹੀਂ ਸਕਦਾ ਸੋ ਕਿਸੇ ਨੇ ਤਾਂ ਕਤਲ ਕੀਤਾ ਤੁਸੀਂ ਐਫ ਆਈ ਆਰ ਦਰਜ ਕਿਉਂ ਨਹੀਂ ਕੀਤੀ ਮੈਨੂੰ ਤਾਂ ਸ਼ਰਮ ਆ ਰਹੀ ਹੈ ਕਿ ਮੈਂ ਇਸ ਪੰਜਾਬ ਦੇ ਵਿੱਚ ਸਾਡੀ ਸਰਕਾਰ ਹੈ ਜਿੱਥੇ ਪਰਚਾ ਹੀ ਨਹੀਂ ਦਰਜ ਹੋਇਆ ਦੂਸਰੀ ਗੱਲ ਉਹ ਕੋਈ ਕਹਿੰਦਾ ਜੂਰੀਡਿਕਸ਼ਨ ਜਿਹੜੀ ਸੀਗੀ ਉਹ ਬੰਦੀ ਸੀ ਹਰਿਆਣਾ ਦੀ ਉਹ ਯਾਰ ਹਰਿਆਣਾ ਚ ਜੇ ਪੰਜਾਬ ਦੇ ਮੁੰਡੇ ਦਾ ਕਤਲ ਹੋ ਗਿਆ ਤਾਂ ਫਿਰ ਪਰਚਾ ਦਰਜ ਕਿਨੇ ਕਰ ਰਹੇ ਸੋ ਮੇਰੇ ਕਹਿਣ ਦਾ ਮਤਲਬ ਇਹ ਸਰਾਸਰ ਤੱਕ ਹੈ ਅੱਜ ਅਸੀਂ ਸਸੀ ਗੱਲ ਹੈ ਕੀ ਹਾਲ ਹੈ ਜੀ ਐਸਐਸਪੀ ਸਾਹਿਬ ਮੈਂ ਕੰਪਲੇਂਟ ਦਿੱਤੀ ਸੀ ਤੁਹਾਨੂੰ ਵਟਸਐਪ ਵੀ ਕੀਤੀ ਸੀ ਅੱਜ ਤੋਂ ਠੀਕ 2 ਦਿਨ ਪਹਿਲਾਂ ਜੀ ਤੇ ਹੁਣ ਵੀ ਮੈਂ ਉਹ ਕੰਪਲੇਂਟ ਲੈ ਕੇ ਕੱਲ ਗੋਲਡੀ ਜੀ ਦੇਖੇ ਗਏ ਤੁਹਾਨੂੰ ਕੰਪਲੇਂਟ ਜੀ ਤੁਹਾਡੇ ਆਫਿਸ ਤੇ ਹੁਣ ਵੀ ਉਹ ਕੰਪਲੇਂਟ ਲੈ ਕੇ ਆਏ ਆ ਜੀ ਅਸੀਂ ਇਹ ਚਾਹੁੰਦੇ ਜੀ ਜਿਨ੍ਹਾਂ ਨੇ ਕਤਲ ਕੀਤਾ ਕਿਸੇ ਨੇ ਤਾਂ ਕਤਲ ਕੀਤਾ ਹੀ ਹੈ ਨਾ ਜੀ ਗੋਲੀ ਤਾਂ ਚੱਲੀ ਹੈ ਉੱਥੇ ਤੁਹਾਡੇ ਪੁਲਿਸ ਮੁਲਾਜ਼ਮ ਵੀ ਉੱਥੇ ਹਰਿਆਣਾ ਦੀ 5000 ਪੁਲਿਸ ਫੋਰਸ ਹੈ ਕਤਲ ਕੌਣ ਕਰ ਗਿਆ ਜੀ ਉਹ ਸਾਡਾ ਮੋਰਲ ਜਿਹੜੀ ਹੈ ਉਹ ਰਾਈਟ ਬੰਦਾ ਹੈ ਇਹ ਲਲਿਤਾ ਕੁਮਾਰੀ ਵਰਸਸ ਸਟੇਟ ਉੱਤਰ ਪ੍ਰਦੇਸ਼ ਵੀ ਇਸ ਤਰ੍ਹਾਂ ਦਾ ਕੇਸ ਸੀ ਉਹ ਸੁਪਰੀਮ ਕੋਰਟ ਦੀਆਂ ਹਦਾਇਤਾਂ ਤੇ ਪਰਚਾ ਦਰਜ ਹੋਇਆ ਸੀ ਮੈਂ ਉਹਰਾ ਵੇਰਵਾ ਵੀ ਪਾਇਆ ਕੰਪਲੇਂਟ ਦੇ ਵਿੱਚ ਸੋ ਪਲੀਜ਼ ਸਾਡੀ ਇਹ ਬੇਨਤੀ ਹੈ ਵੀ ਆਹ ਕੰਪਲੇਂਟ ਸਾਡੇ ਕੋਲੇ ਲੈਣ ਵਾਸਤੇ ਡਿਪਟੀ ਸਾਹਿਬ ਆਏ ਆ ਮਨੋਜ ਜੀ ਤੁਸੀਂ ਤਾਂ ਅਵੇਲੇਬਲ ਨਹੀਂ ਐ ਸਿੰਘਲਾ ਸਾਹਿਬ ਵੀ ਇੱਥੇ ਖੜੇ ਐ ਸੋ ਮੇਰੀ ਇਹ ਬੇਨਤੀ ਹੈ ਕਿ ਇਹ ਸਾਡੀ ਮੰਗ ਹੈ ਜੀ ਇਹ ਪਰਚਾ ਦਰਜ ਕਰੋ ਹਾਏ ਇਹ ਜ਼ਰੂਰੀ ਹੈ ਸਰਤਾਜ ਜੀ ਤੁਸੀਂ ਦੇਖੋ ਪੰਜਾਬੀਓ ਪੰਜਾਬ ਨੂੰ ਪਿਆਰ ਕਰਦੇ ਹੋ ਅਰੇ ਬਹੁਤ ਸਰਾਸਰ ਤੱਕਾ ਹੈ ਉਹ ਨੰਗਦੀਆਂ ਇੱਥੇ ਉਹ ਵਿਚਾਰੀਆਂ ਮੁੰਡੇ ਦੀ ਭੈਣ ਵੀ ਇੱਥੇ ਆ ਗਈ ਸੋ ਮੇਰੀ ਇਹ ਤੁਹਾਨੂੰ ਬੇਨਤੀ ਹੈ ਕਿ ਇਹਦੇ ਤੇ ਜ਼ਰੂਰ ਗੌਰ ਫਰਮਾਓ ਇਹ ਸਰਾਸਰ ਤੱਕਾ ਹੈ ਜੀ ਔਰ ਥੋੜੇ ਹੁੰਦਿਆ ਇਹ ساری ਉਮਰ ਲੋਕ ਯਾਦ ਰੱਖਣਗੇ ਵੀ ਐਸਐਸਪੀ ਸੰਗਰੂਰ ਸਰਤਾਜ ਨੇ ਪੰਜਾਬ ਦੇ ਪੁੱਤਾਂ ਦੀ ਰਾਖੀ ਰੱਖੀ ਚਲੋ ਮੈਂ ਇਹ ਦਿਨਾਂ ਜੀ ਆ ਇੱਕ ਮਿੰਟ ਸਿੰਘਲਾ ਸਾਹਿਬ ਨਾਲ ਵੀ ਇੱਕ ਸਕੰਡ ਗੱਲ ਕਰੇ ਔਰ ਹੈਲੋ ਹੈ ਸਤਾ ਜੀ ਹਾਊ ਯੂ ਆਮ ਫਾਈਨ ਅੱਛਾ ਬਸ ਮੈਂ ਇਹ ਜੋ ਜੋ ਪ੍ਰਧਾਨ ਜੀ ਨੇ ਕਿਹਾ ਹੈ ਆਈਡੀਆ ਇਜ਼ ਯਾਰ ਕਿ ਆਪਾਂ ਦਾ ਪੰਜਾਬ ਦੇ ਵਸਨੀਕ ਹੈ ਤੇ ਪੰਜਾਬ ਦੇ ਕਿਸਾਨਾਂ ਦੀ ਪ੍ਰੋਟੈਕਸ਼ਨ ਕਰਨਾ ਵੀ ਆਪਣੀ ਜ਼ਿੰਮੇਵਾਰੀ ਬਣ ਜਾਂਦੀ ਹੈ ਐਂਡ ਇਟ ਵਿਲ ਬੀ ਵੈਰੀ ਅਪਰੋਪਰੀਏਟ ਕਿ ਇਫ ਦਿਸ ਐਫ ਆਈ ਆਰ ਇਜ਼ ਰਜਿਸਟਰਡ ਐਟ ਦਾ ਅਰਲੀਐਸਟ ਐਟ ਲੀਸਟ ਇਟ ਵਿਲ ਸੈਂਡ ਅ ਵੈਰੀ ਗੁੱਡ ਸਿਗਨਲ ਨਾ ਇਨ ਦਾ ਹੋਲ ਕੰਟਰੀ ਤੇ ਤੁਸੀਂ ਯੂ ਐਂਡ ਯੂ ਆਲਰੇਡੀ ਨੋ ਕਿ ਆਪਣਾ ਦਾ ਖਨੌਰੀ ਬਾਰਡਰ ਆਪਣੇ ਜ਼ਿਲ੍ਹੇ ਚ ਪੈਂਦਾ ਹੈ ਦੈਨ ਯੂ ਹੈਵ ਸ਼ੰਭੂ ਬਾਰਡਰ ਜਿੱਥੇ ਐਨੀ ਦਿਨਾਂ ਤੋਂ ਤਸ਼ੱਦਦ ਹੋ ਰਹੀ ਹੈ ਯਾਰ तो यस करके आई थिंक यू मस्ट स्पीक टू योर यू नो डीजीपी एंड द चीफ मिनिस्टर एंड गेट दिस केस रजिस्टर्ड सो दैट देयर इज सम काइंड ऑफ रिलीफ टू द फैमिली एंड टू द पीपल ऑफ पंजाब एंड दे शुड बिलीव इन द गवर्नमेंट थैंक यू थैंक यू सो मच बहुत थोड़ा धन्यवाद थैंक यू सो मैं कर दें जी एक मिनट मैं गल कर मैं गल कर रहा सी वो बंदे दा मर्डर तो होया ही है वो किने कीता है assi delhi chale jayiye te koi punjabi marje te ki parcha nahi dar jauga ਅਸੀਂ ਉਹ ਮੰਗ ਕਰ ਰਹੇ ਹਾਂ ਕਿ ਉੱਥੇ ਗੋਲੀ ਹੋਮ ਮਿਨਿਸਟਰ ਦੇ ਕਹਿਨ ਤੇ ਚਲਾਈ ਗਈ ਤੇ ਜੀਂਦ ਐਸਪੀ ਦੇ ਕਹਿਨ ਤੇ ਚਲਾਈ ਗਈ। ਮਾਲਗਰਾਮ ਦਾ ਜਿਹੜਾ ਪ੍ਰਾਈਵੇਟ ਅਸਲਾ ਹੁੰਦਾ ਉਹਨੂੰ ਯੂਜ਼ ਕੀਤਾ ਜਾ ਰਿਹਾ ਹੈ। ਇਹ ਅੱਜ ਤੋਂ ਪਹਿਲਾਂ ਮੈਂ ਰਾਹੁਲ ਗਾਂਧੀ ਦੀ ਇੱਕ ਫੌਜੀ ਨਾਲ ਗੱਲ ਕਰਾਈ ਸੀ ਉਹ ਕਿਸਾਨ ਸੀ ਉੱਥੇ ਅੰਦੋਲਨ 'ਚ ਗਿਆ ਸੀ। ਉਹ ਕਹਿੰਦਾ ਮੈਂ ਜੰਮੂ ਕਸ਼ਮੀਰ ਰਿਹਾ ਹਾਂ ਆ ਥਰੂ ਗੈਸ ਦੇ ਗੋਲਿਆਂ ਦੇ ਨਾਲ-ਨਾਲ ਸਰ ਸਾਡੇ ਤੇ ਪ੍ਰਾਈਵੇਟ ਵੈਪਨਸ ਨਾਲ ਸਾਡੇ ਗੋਲੀਆਂ ਚਲੀਆਂ ਜਾ ਰਹੀਆਂ ਉਹ ਉਰੇ ਸ਼ਰੇ 12 ਬੋਰ ਦੇ ਸ਼ਰੇ ਸੀਗੇ। ਸੋ ਟਰੈਕਟਰ ਕੌਣ ਪਾਣ ਗਿਆ ਗੱਡੀਆਂ ਕੌਣ ਪਾਣ ਗਿਆ ਸੋ ਇਹ ਇਹ ਸਰਾਸਰ ਸਾਡੇ ਨਾਲ ੱਟਕਾ ਹੈ ਸੋ ਅਸੀਂ ਮੰਗ ਕਰ ਰਹੇ ਹਾਂ ਪੰਜਾਬ ਸਰਕਾਰ ਨੂੰ ਪਰਿਵਾਰ ਮੰਗ ਕਰ ਰਿਹਾ ਕਿਸਾਨ ਜਥੇਬੰਦੀਆਂ ਇਹ ਮੰਗ ਕਰ ਰਹੀਆਂ ਡੱਲੇਵਾਲ ਸਾਹਿਬ ਮੰਗ ਕਰ ਰਹੇ ਕਿ ਭਾਈ ਇਹ ਪਰਚਾ ਦਰਜ ਕਰੋ ਬਾਈ ਨੇਮ ਪਰਚਾ ਦਰਜ ਕਰੋ ਸਾਡਾ ਕੰਮ ਖਤਮ ਹੈ ਅਸੀਂ ਪੋਸਟਮਾਰਟਮ ਕਰਾ ਕੇ ਤੇ ਅੰਤਿਮ ਸੰਸਕਾਰ ਹਜੇ ਤੱਕ ਮੁੰਡੇ ਦਾ ਅੰਤਿਮ ਸੰਸਕਾਰ ਨਹੀਂ ਇੱਕ ਦਿਨ ਨਹੀਂ ਰੋਜ਼ ਮਰ ਰਿਹਾ ਆ ਸ਼ੁਕਰਨ ਉਰੀ ਭੈਣ ਆਈ ਸੀ ਹੁਣ ਤੁਸੀਂ ਦੇਖਿਆ ਹੁਣ ਰੋਜ਼ ਮਰ ਰਿਹਾ ਕਿਉਂਕਿ ਹਜੇ ਅੰਤਿਮ ਸੰਸਕਾਰ ਹੀ ਨਹੀਂ ਹੋਇਆ ਸੋ ਸਾਡੀ ਮੰਗ ਹੈ ਕਿ ਪਰਚਾ ਦਰਜ ਕਰਨ ਕੁੱਤਾ ਮਰ ਜੇ ਨਾ ਕੁੱਤਾ ਉਹਦਾ ਮਕਦਮਾ ਦਰਜ ਹੋ ਜਾਂਦਾ ਏ ਥੋੜੀ ਕਾਰ ਥੱਲੇ ਕਿਸੇ ਦਾ ਪਾਲਤੂ ਕੁੱਤਾ ਆ ਗਿਆ ਤੂੰ ਕੰਪਲੇਂਟ ਦੇ ਕੇ ਥੋੜੇ ਦੇ ਐਫ ਆਈ ਆਰ ਦਰਜ ਕਰਾ ਦਿੰਦਾ ਤੇ ਬੰਦਾ ਮਰੇ ਦਾ ਪਰਚਾ ਨਹੀਂ ਯਾਰ ਲੋੜਾ ਨਹੀਂ ਆ ਗਿਆ ਇੰਜ ਲੱਗਦਾ ਹੈ ਕਿ ਪੰਜਾਬ ਸਰਕਾਰ ਨੇ ਬਿਲਕੁਲ ਮੁੱਖ ਮੰਤਰੀ ਪੰਜਾਬ ਨੇ ਗੋਡੇ ਠੇਕਤੇ ਆ ਹਿੰਦੂ ਹਿੰਦੂਸਾਨੀ ਅਸੀਂ ਅਸੀਂ ਆਉਣ ਵਾਲੇ ਸਮੇਂ 'ਚ ਪੂਰੇ ਪੰਜਾਬ ਭਰ ਦੇ ਵਿੱਚ ਘਰਾਓ ਕਰਾਂਗੇ ਵਿਧਾਨ ਸਭਾ ਚੱਲਣ ਨਹੀਂ ਦੇਵਾਂਗੇ ਕਿਸਾਨ ਦੀ ਲੜਾਈ ਲੜਾਂਗੇ ਔਰ ਜੇ ਸ਼ਹੀਦਾ ਦਰਜਾ ਔਰ ਮਕਦਮਾ ਨਾ ਦਰਜ ਹੋਇਆ ਤਾਂ ਇਸੇ ਤਰ੍ਹਾਂ ਸੜਕਾਂ ਤੇ ਅਸੀਂ ਲੜਾਈ ਲੜਦੇ ਰਾਵਾਂ ਸੁਨੀਲ ਜਾਖੜ ਉਹਨੇ ਜਦੋਂ ਕਾਂਗਰਸ ਸੀ ਉਦੋਂ ਕਿਸਾਨੀ ਨੀਤੀ ਨਾ ਕਰੋ ਕਿਸਾਨ ਦਾ ਪੁੱਤ ਹੈ 60 ਸਾਲ ਦੀ ਉਮਰ ਤੱਕ 44 ਸਾਲ ਦੀ ਉਮਰ ਤੱਕ ਕਾਂਗਰਸ ਪਾਰਟੀ ਚ ਰਿਹਾ ਕਿਸਾਨਾਂ ਦੀ ਗੱਲ ਕਰਦੇ ਰਿਹਾ ਅੱਜ ਅੱਜ ਡਰ ਲੱਗੇ ਨੇ ਨਰਿੰਦਰ ਮੋਦੀ ਚੋਂ ਕੁਰਸੀ ਤੋਂ ਛੁੱਟੀ ਕਰ ਦੇਣਗੇ ਇਹੋ ਜਿਹੇ ਪੰਜਾਬ ਦੇ ਲੋਕ ਹੈ ਇਸੇ ਕਰਕੇ ਤਾਂ ਇਹ ਇਹ ਸਤਾ ਸਰਕਾਰ ਤੋਂ ਲੋਕਾਂ ਨੇ ਲਾਂਭੇ ਕਰਤੇ ਇਹ ਲੋਕ ਉਸੀ ਗੱਲ ਕੀਤੀ ਸੀ ਅਸੀਂ ਇਹ ਕਿ ਮੁਕੰਮਲ ਸਾਡੇ ਬੰਦਿਆਂ ਦੀ ਰਾਖੀ ਕਰਨ ਵਾਸਤੇ ਇਹ ਪੰਜਾਬ ਪੁਲਿਸ ਦੱਸ ਦਿੰਦੀ ਪੰਜਾਬ ਪੁਲਿਸ ਤੈਨਾਤ ਹੈ ਹੁਣ ਮੁੱਖ ਐਸਐਸਪੀ ਸਾਹਿਬ ਨਾਲ ਗੱਲ ਹੋਈ ਕਹਿੰਦੇ ਮੈਂ ਤਾਂ ਉੱਥੇ ਹੀ ਐ ਪੰਜਾਬ ਪੁਲਿਸ ਉੱਥੇ ਸੀ ਕਿ ਨਹੀਂ ਸੀ ਜਦੋਂ ਸ਼ੁਭਕਰਨ ਦੀ ਮੌਤ ਹੋਈ ਹੈ ਪਹਿਲਾਂ ਇਹ ਵੀ ਦੱਸ ਦੇ ਫਿਰ ਉਹ ਪੰਜਾਬ ਪੁਲਿਸ ਕਰ ਕੀ ਰਹੀ ਹੈ ਜੇ ਉਹਨਾਂ ਦੀ ਆੜ ਵਿੱਚ ਸਾਡਾ ਬੰਦਾ ਮਾਰਤਾ ਉੱਥੇ ਤੈਨਾਤੀ ਦਾ ਕੀ ਫਾਇਦਾ ਹੈ ਮੈਂ ਕਿਹਾ ਸੀ ਸੁਰੱਖਿਆ ਕਰਨਾ ਪੰਜਾਬੀਆਂ ਦੀ ਪੰਜਾਬ ਪੁਲਿਸ ਦਾ ਕੰਮ ਹੈ ਕਾਂਗਰਸ ਦਾ ਰਾਜ ਹੁੰਦਾ ਸੀ ਦਿੱਲੀ ਤੱਕ ਛੱਡ ਕੇ ਆਏ ਸੀ ਕਿਸਾਨ ਨੂੰ ਕਿਸੇ ਨੇ ਹੱਥ ਨਹੀਂ ਲਾਇਆ 4 ਮਹੀਨੇ ਪੰਜਾਬ ਦੀਆਂ ਸੜਕਾਂ ਤੇ ਬੈਠੇ ਰਹੇ ਚੀ ਨੀ ਚਿੜੀ ਨਹੀਂ ਫੜਕੀ ਕਈ ਅਫਸਰ ਲਾਏ ਸਨ ਮਗਰ ਦਿੱਲੀ ਦੇ ਬਾਰਡਰ ਤੇ ਵੀ ਇਹਨਾਂ ਦਾ ਧਿਆਨ ਰੱਖਿਓ ਹੁਣ ਉਹ ਕਹਿੰਦੇ ਦਿੱਲੀ ਜਾਣੀ ਨਹੀਂ ਦਿੰਦਾ ਦਿੱਲੀ ਕਿਸੇ ਦੇ ਬਾਪ ਦੀ ਨਹੀਂ ਹੈ ਦਿੱਲੀ ਰਾਜਤਾਨੀ ਹੈ ਦਿੱਲੀ ਆਜ਼ਾਦ ਕਰਾਉਣ ਵਾਸਤੇ ਔਰ ਲਾਲ ਕਿਲੇ ਤੇ ਝੰਡਾ ਲਹਿਰਾਉਣ ਵਾਸਤੇ ਪੰਜਾਬੀਆਂ ਨੇ ਜਾਨ ਦਿੱਤੀ ਹੈ ਜਿਨ੍ਹਾਂ ਪੰਜਾਬੀਆਂ ਨੂੰ ਹੁਣ ਤੁਸੀਂ ਖਾਲਿਸਤਾਨੀ ਕਹਿ ਰਹੇ ਹੋ ਅਸੀਂ ਖਾਲਿਸਤਾਨੀ ਨਹੀਂ ਅਸੀਂ ਹਿੰਦੋਸਤਾਨੀ ਸੀਐਮ ਵੱਲੋਂ ਇੱਕ ਕਰੋੜ ਮੁੜਦਾ ਹੋਵੇ ਰਾਜਾ ਵੜਿੰਗਾ ਦੀ ਨਿੱਜੀ ਜਾਇਦਾਦ ਤੋਂ 2 ਕਰੋੜ ਦੇ ਦੇਵੇਗਾ ਮੋੜ ਕੇ ਵਿਖਾਓ ਕਰੋੜ ਰੁਪਇਆ ਕਿਹੜਾ ਹੈ ਸੀਐਮ ਵੱਲੋਂ ਨਹੀਂ ਪੰਜਾਬ ਸਰਕਾਰ ਦਾ ਆਮ ਲੋਕਾਂ ਦਾ ਪੈਸਾ ਜਿਹੜਾ ਇਹ ਪੈਸਾ ਹੁੰਦਾ ਮੈਂ ਤੁਹਾਨੂੰ ਅੱਜ ਇਸ ਦੱਸ ਦਿਆਂ ਕਿ ਇਹ ਕਿਹੜੀ ਭਲੇਖਾ ਹੋ ਜਾਂਦਾ ਹੈ ਇਹ ਪੈਸਾ ਤੁਹਾਡੀ ਬਿਜਲੀ ਦੇ ਬਿੱਲਾਂ ਚੋਂ ਇਕੱਠਾ ਕੀਤਾ ਹੈ ਇਹ ਪੈਸਾ ਟੈਕਸ ਰੋਡ ਟੈਕਸ ਰਜਿਸਟਰੀ ਜਿਹੜੀ ਰਜਿਸਟਰੀ ਕਰਦੇ ਆ ਉਹਨਾਂ ਚੋਂ ਜਿਹੜਾ ਗੱਡੀਆਂ ਦਾ ਟੈਕਸ ਲੱਗਦਾ ਹੈ ਐਕਸਾਈਜ਼ ਸ਼ਰਾਬ ਤੋਂ ਇਹ ਉਹ ਸਾਰਾ ਪੈਸਾ ਇਕੱਠਾ ਹੁੰਦਾ ਉਹਰਾ ਮਾਲਕ ਹੁੰਦਾ ਮੁੱਖ ਮੰਤਰੀ ਜਿਹੜਾ ਵੀ ਬਣ ਜੇ ਉਹ ਕਹਿੰਦਾ ਵੀ ਆਹ ਲੋ ਕਰੋੜ ਰੁਪਏ ਕਿਸੇ ਨੇ ਜੇਬ ਚੋਂ ਦਸਨ ਕੀ ਦਿੱਤਾ ਮੇਰੇ ਕਹਿਣ ਦਾ ਮਤਲਬ ਨੌਕਰੀ ਪਏ ਇਹ ਕੋਈ ਆਸਾਨ ਨਹੀਂ ਹੈ ਇਹ ਕੋਈ ਕਰੋੜ ਰੁਪਏ ਦੇਣਾ ਇਹਦੇ ਨਾਲ ਪਰਵਾਹੀ ਨਹੀਂ ਹੈ ਧੰਨਵਾਦ ਕਰਦਾ ਫੇਰ ਵੀ ਇਸ ਦੇ ਬਾਵਜੂਦ ਵੀ ਧੰਨਵਾਦ ਤੁਸੀਂ ਕਰੋੜ ਰੁਪਏ ਦਿੱਤਾ ਹੈ ਪਰਚਾ ਦਰਜ ਕਰੋ ਮੁੱਖ ਮੰਤਰੀ ਗੱਲ ਆ ਥੋੜੇ ਜ਼ਿਲ੍ਹੇ ਦੇ ਦੇਸ਼ ਦੇ ਗ੍ਰਹਿ ਮੰਤਰੀ ਦੇਸ਼ ਦੇ ਗ੍ਰਾਮ ਮੰਤਰੀ ਨੇ ਕਿਹਾ ਕਿ ਭਾਈ ਭਗਵੰਤ ਪਰਚਾ ਨਹੀਂ ਦੋਗੇ ਜੀਸੀਬੀਏ ਤੇ ਪਬਲਿਕ ਨੇ ਵੀ ਬਾਰਡਰਾਂ ਦੇ ਜਾਣ ਤੋਂ ਤਾਂ ਜੋ ਦਿੱਲੀ ਨੂੰ ਇਹ ਦੱਸ ਸਕਣ ਵੀ ਤੁਹਾਡੇ ਹੁਕਮਾਂ ਦੀ ਪਾਲਣਾ ਹੋ ਰਹੀ ਹੈ ਵੇਖੋ ਅਸੀਂ ਜੀਸੀਬੀਆਂ ਰੋਕ ਲਈਆਂ ਅਸੀਂ ਭੂਖਲੇਨ ਰੋਕ ਲਈ ਅਸੀਂ ਹੈਡਰੇ ਰੋਕਲੇ ਆ ਚਿੱਠੀ ਕਰਤੀ ਜੀ ਲੀਗਲ ਤੁਹਾਡੇ ਸਾਹਮਣੇ ਕੱਢੀ ਪੰਜਾਬ ਦੇ ਡੀਜੀਪੀ ਨੇ ਤੁਹਾਡੇ ਹੁਕਮਾਂ ਦੀ ਪਾਲਣਾ ਹੋ ਰਹੀ ਹੈ ਅਸੀਂ ਤੁਹਾਡੇ ਨਾਲ ਹੈ ਸਰ ਪੰਜ ਦਿਨਾਂ ਤੋਂ ਲੋਕ ਸੜਕਾਂ ਦੇ ਆਗੇ ਪਰਚਾ ਨਹੀਂ ਮੈਂ ਦਰਜ ਕੀਤਾ ਇਹ ਦਿੱਲੀ ਦੇ ਹੁਕਮਾਂ ਦੀ ਬੱਲਣਾ ਹੋ ਰਹੀ ਹਰ ਸਿਮਰਤ ਕੋਰ ਬਾਦਲ ਨੇ ਗਿਆ ਚਲੇ ਜਾਓ ਨਾ ਚਲੇ ਜਾਓ ਵਿਚਾਰੇ ਦਾ ਪਰ ਸ਼ੁਭ ਕਰਨ ਦੀ ਲੜਾਈ ਲੜੋ ਕੀ ਹਰ ਸਿਮਰਤ ਕੋਰ ਬਾਦਲ ਤੇ ਸੁਖਬੀਰ ਸਿੰਘ ਬਾਦਲ ਨੇ ਇਹ ਕਿਹਾ ਹੈ ਕਿ ਖੱਟਰ ਤੇ ਅਨਿਲ ਵਿਝ ਸ਼ੁਭ ਕਰਨ ਦੇ ਕਾਤਲ ਹੈ ਕੀ ਇਹ ਕਿਹਾ ਕਿ ਅਸੀਂ ਨਰਿੰਦਰ ਮੋਦੀ ਦੀ ਇਸ ਕਾਰਵਾਈ ਦਾ ਵਿਰੋਧ ਕਰਦੇ ਹਾਂ ਅਸੀਂ ਸ਼ਾਦੀ ਦਾ ਅਗਰ ਇਹ ਕਿਹਾ ਤਾਂ ਹਮਦਰਦੀ ਹੈ ਨਹੀਂ ਤਾਂ ਇਹ ਮગરਮਛ ਦੇ ਜਿਹੜੇ ਆਸੂ ਹੈ ਅੰਦਰ ਸਮਝੌਤਾ ਹੋਇਆ ਪਿਆ ਇਹ ਬੋਲਣਗੇ ਤਾਂ ਸਮਝੌਤਾ ਟੁੱਟ ਜਾਏਗਾ ਇਹ ਦੇਖ ਰਿਹਾ ਵੀ ਕਿਦੋਂ ਚੋਣ ਜਾਬਤਾ ਲੱਗ ਜਾਏ ਤੇ ਕਿਦੋਂ ਸਮਝੌਤਾ ਕਰ ਲਈਏ ਇਹ ਲੋਕਾਂ ਨੂੰ ਸਾਰੀ ਸਮਝ ਹੈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ